ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਈਸਾਈ ਪ੍ਰਚਾਰਕ ਪ੍ਰੋਫਟ Bajinder ਸਿੰਘ, ਜੋ ਆਪਣੇ ਆਪ ਨੂੰ ਭਵਿੱਖਬਾਣੀਆਂ ਦੱਸਣ ਵਾਲਾ ਕਹਿੰਦਾ ਸੀ, ਜਿਸ ਨੇ ਪਵਿੱਤਰ ਗ੍ਰੰਥ ਯਾਨੀ ਕਿ ਬਾਈਬਲ ਨੂੰ ਤੋੜ ਮੋੜ ਕੇ ਪੇਸ਼ ਕੀਤਾ, ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਇਆ ਅਤੇ ਪੰਜਾਬ ਦੇ ਲੋਕ ਉਸ ਨੂੰ ਪਾਪਾ ਪਾਪਾ ਕਹਿੰਦੇ ਸੀ, ਜਿਹੜੇ ਉਸ ਦੀ ਚਰਚ ਵਿੱਚ ਜਾਂਦੇ ਸੀ। ਲੇਕਿਨ ਉਸ ਦੇ ਕਾਰਨਾਮੇ ਜੱਗ ਜ਼ਾਹਿਰ ਹੋ ਗਏ। ਰੋ ਰਿਹਾ ਹੈ, ਪਿੱਟ ਰਿਹਾ ਹੈ, ਸਿਆਪੇ ਕਰ ਰਿਹਾ ਹੈ। ਕਹਿੰਦਾ ਮੇਰੇ ਦੋ ਛੋਟੇ ਛੋਟੇ ਬੱਚੇ ਨੇ, ਮੇਰੀ ਘਰਵਾਲੀ ਬਿਮਾਰ ਰਹਿੰਦੀ ਹੈ ਤੇ ਮੇਰੀ ਲੱਤ ਦੇ ਵਿੱਚ ਰੌੜ ਹੈ, ਮੇਰਾ ਆਪਰੇਸ਼ਨ ਹੋਇਆ ਹੈ। ਲੋਕਾਂ ਨੂੰ ਧਰਮ ਦੇ ਨਾਮ ਤੇ ਠੱਗਣ ਵਾਲਾ ਅਤੇ ਫਿਰ ਜਿਹੜੇ ਵਿਚਾਰੇ ਆਸਥਾ ਲੈ ਕੇ ਆਉਂਦੇ ਨੇ ਉਹਨਾਂ ਦੇ ਨਾਲ ਬਲਾਤ ਕਰਨ ਵਾਲਾ ਇਹ ਬਾਬਾ, ਇਹ ਪਾਸਟਰ Bajinder ਸਿੰਘ ਅੜਿੱਕੇ ਆ ਗਿਆ ਹੈ। ਪਟਿਆਲੇ ਮੋਹਾਲੀ ਦੀ ਅਦਾਲਤ ਵੱਲੋਂ ਵੱਡਾ ਫੈਸਲਾ, ਯਾਨੀ ਕਿ ਉਮਰ ਕੈਦ ਹੋਈ ਹੈ ਬਲਾਤਕਾਰ ਦੇ ਕੇਸ ਵਿੱਚ। ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਆ ਰਹੀ ਹੈ, ਪਾਸਟਰ Bajinder ਸਿੰਘ ਨੂੰ ਬਲਾਤਕਾਰ ਦੇ ਇੱਕ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮੋਹਾਲੀ ਅਦਾਲਤ ਵਿੱਚ ਉਸ ਨੂੰ ਇਹ ਸਜ਼ਾ ਦਿੱਤੀ। ਇਹ ਇਸ ਤੋਂ ਬਾਅਦ ਮੋਹਾਲੀ ਕੋਰਟ ਦੇ ਆਲੇ ਦੁਆਲੇ ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਹੈ। Bajinder ਨੂੰ ਤਿੰਨ ਦਿਨ ਪਹਿਲਾਂ ਅਦਾਲਤ ਨੇ ਦੋਸ਼ੀ ਠਹਿਰਾਇਆ ਸੀ। ਇਸ ਤੋਂ ਪਹਿਲਾਂ ਉਸ ਨੂੰ ਪਟਿਆਲਾ ਜੇਲ੍ਹ ਵਿੱਚ ਕੈਦ ਕਰ ਦਿੱਤਾ ਗਿਆ। Bajinder ਸਿੰਘ ਤੇ ਔਰਤ ਨੂੰ ਵਿਦੇਸ਼ ਭੇਜਣ ਦੇ ਬਹਾਨੇ ਆਪਣੇ ਘਰ ਜਾ ਘਰ ਲੈ ਕੇ ਜਾਣ ਦਾ ਦੋਸ਼, ਜਿੱਥੇ ਉਸ ਦਾ ਬਲਾਤਕਾਰ ਕੀਤਾ ਗਿਆ, ਵੀਡੀਓ ਬਣਾਈ ਗਈ, ਉਸ ਨੂੰ ਧਮਕੀ ਵੀ ਦਿੱਤੀ ਕਿ ਜੇਕਰ ਉਸਨੇ ਉਸ ਦਾ ਵਿਰੋਧ ਕੀਤਾ ਤਾਂ ਸੋਸ਼ਲ ਮੀਡੀਆ ਤੇ ਵੀਡੀਓ ਪੋਸਟ ਕਰ ਦੇਵੇਗਾ। ਇਸ ਮਾਮਲੇ ਵਿੱਚ ਪੀੜਤ ਦੇ ਵਕੀਲ ਨੇ ਕਿਹਾ ਕਿ Bajinder ਸਿੰਘ ਨੂੰ ਸਜ਼ਾ ਸੁਣਾਉਂਦੇ ਸਮੇਂ ਅਦਾਲਤ ਨੇ ਕਿਹਾ ਕਿ ਉਹ ਆਖਰੀ ਸਾਹ ਤੱਕ ਜੇਲ੍ਹ ਵਿੱਚ ਰਹਿਣਾ ਪਵੇਗਾ। ਸਜ਼ਾ ਤੋਂ ਬਚਣ ਲਈ Bajinder ਪਾਸ Bajinder ਪ੍ਰੋਫਟ ਆਪਣੇ ਆਪ ਨੂੰ ਦੱਸਣ ਵਾਲਾ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਕਿਹਾ, ਮੇਰੇ ਬੱਚੇ ਛੋਟੇ ਹਨ, ਪਤਨੀ ਬਿਮਾਰ ਹੈ, ਮੈਂ ਇੱਕ ਸਮਾਜਿਕ ਵਿਅਕਤੀ ਹਾਂ, ਮੇਰੀ ਲੱਤ ਵਿੱਚ ਕਰੋੜ ਪਾਈ ਹੋਈ ਹੈ, ਇਸ ਲਈ ਕਿਰਪਾ ਕਰਕੇ ਮੇਰੇ ਤੇ ਰਹਿਮ ਕਰੋ। ਪਰ ਅਦਾਲਤ ਨੇ ਉਸ ਦੀਆਂ ਦਲੀਲਾਂ ਨੂੰ ਰੱਦ ਕਰ ਦਿੱਤਾ। ਸੱਤਾਂ ਸਾਲਾਂ ਬਾਅਦ ਉਸ ਭੈਣ ਨੂੰ ਇਨਸਾਫ ਮਿਲਿਆ ਹੈ, ਜਿਸ ਦੇ ਨਾਲ ਇਸ ਨੇ ਬਲਾਤਕਾਰ ਕੀਤਾ, ਬਾਅਦ ਵਿੱਚ ਧਮਕੀਆਂ ਦਿੱਤੀਆਂ ਕਿ ਜੇਕਰ ਤੂੰ ਰੌਲਾ ਪਾਇਆ ਤਾਂ ਮੈਂ ਤੇਰੀ ਸੋਸ਼ਲ ਮੀਡੀਆ ਤੇ ਵੀਡੀਓ ਪੋਸਟ ਕਰ ਦਿਆਂਗਾ। ਲੇਕਿਨ ਕਾਨੂੰਨ ਤੇ ਕਾਨੂੰਨ ਹੁੰਦਾ ਹੈ। ਆਪਣੇ ਆਪ ਨੂੰ ਪਾਪਾ ਕਹਾਉਣ ਵਾਲੇ ਪਾਸਟਰ Bajinder ਸਿੰਘ ਰੋ ਰੋ ਕੇ ਹੋਏ ਬੇਹਾਲ। ਛੋਟੇ ਦੋ ਬੱਚੇ ਨੇ, ਮੇਰੀ ਘਰਵਾਲੀ ਬਿਮਾਰ ਰਹਿੰਦੀ ਹੈ ਤੇ ਮੇਰੀ ਲੱਤ ਦੇ ਵਿੱਚ ਰੌੜ ਹੈ। ਲੋਕਾਂ ਨੂੰ ਠੀਕ ਕਰਨ ਵਾਲਾ, ਜਾਦੂ ਮੰਤਰ ਚਲਾਉਣ ਵਾਲਾ ਅੱਜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਗਿਆ ਚਲਾ ਹੈ। ਜਿੰਨੀ ਦੇਰ ਉਸ ਦੀ ਉਮਰ ਹੈ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਰਹੇਗਾ, ਕਿਉਂਕਿ ਉਹਨਾਂ ਪਾਸਟਰ Bajinder ਵੱਲੋਂ, ਪ੍ਰੋਫੈਸਰ Bajinder ਵੱਲੋਂ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਵੀ ਹੈ, ਕੁੱਟਿਆ ਵੀ ਹੈ ਤੇ ਉਹਨਾਂ ਦੇ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਵੀ ਕੀਤੇ ਨੇ। ਧੰਨਵਾਦ।